सुकारा सुताबा कि आपने हर हाँ, वाली बात हर बात को जान रहे हैं जो भी मांग पत्र दे रहे हैं सर इसमें अमली जामा पहनाते हुए पल्लेदारों का हक वो थोड़े इलाज सुना तो ਦਿੱਤਾ जा रहा है की कारण है जी साडे नाल समय समय दी सरकारा ने पहला वादे ਪਰੰਤੂ ਉਹ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੀ ਅਸੀਂ ਤੁਹਾਡਾ ਇਹ ਕੰਮ ਕਰਦੇ ਆਂਗੇ ਪਰੰਤੂ ਅਫਸੋਸ ਦੀ ਗੱਲ ਹੈ ਸਾਨੂੰ ਭਰੋਸੇ ਦੇ ਵਿੱਚ ਲਾ ਕੇ ਇਹਨਾਂ ਨੇ ਪਾਲਿਸੀ ਜਾਰੀ ਕਰ ਦਿੱਤੀ ਵਿਭਾਗ ਦੇ ਲੇਟੇਡ ਮੰਤਰੀ ਲਾਲਚੰਦ ਕਟਾਰੂ ਚੱਕਣ ਨੇ 13 7 2024 ਨੂੰ ਮੀਟਿੰਗ ਕਰਕੇ ਠੇਕੇਦਾਰਾਂ ਨਾਲ ਉਹਨਾਂ ਨਾਲ ਕਮਿਟਮੈਂਟ ਕਰ ਲਿਆ ਕਿ ਪਾਲਿਸੀ ਜਿਹੜੀ ਪੱਲੇਦਾਰ ਮਜ਼ਦੂਰਾਂ ਨੂੰ ਅਸੀਂ ਸਿੱਧਾ ਕੰਮ ਦੇਣ ਜਾ ਰਹੇ ਸੀ ਇਹ ਤੁਹਾਡੇ ਮੁਤਾਬਕ ਅਸੀਂ ਕੈਨਸਲ ਕਰਦੇ ਆ ਤੇ ਤੁਹਾਨੂੰ ਇਹ ਕੰਮ ਦੇ ਦੇ ਰਹੇ ਆ ਇੱਕ ਪਾਸੇ 35-40 ਹਜ਼ਾਰ ਪੱਲੇਦਾਰ ਮਜ਼ਦੂਰ ਹੈ ਦੂਜੇ ਪਾਸੇ ਪੰਜ-ਛੇ ਠੇਕੇਦਾਰ ਨੇ ਉਹਨਾਂ ਨੂੰ ਪੈਸਾ ਦਿਖ ਰਿਹਾ ਵਰਕਰ ਨਹੀਂ ਦਿਖ ਰਹੇ ਇਹਨਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈ ਸੀ ਅੱਕੇ ਹੋਇਆ ਨੇ ਪਰ ਇਹ ਦੱਸ ਦੇਣਗੇ ਅੱਜ ਤਾਂ ਇਹ ਤਿੰਨ ਸੀਟਾਂ ਲੈ ਵੀ ਗਏ ਆਨਾਲੇ ਸਮੇਂ ਦੇ ਵਿੱਚ ਮੈਨੂੰ ਐ ਲੱਗਦਾ ਜਿਹੜੀ 13 ਜੀਰੋ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਇਹ 117 ਦੇ ਵਿੱਚੋਂ ਜ਼ੀਰੋ ਹੀ ਹੋਣਗੇ ਕਿਉਂਕਿ ਲੋਕ ਸਮਝ ਚੁੱਕੇ ਨੇ ਇਹਨਾਂ ਦੀ ਕੁੱਝ ਨਹੀਂ ਚੱਲਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹੀ ਇਹ ਲੁਟੇਰੀਆਂ ਦੀ ਸਰਕਾਰ ਬਣ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚ ਹਹਾਕਾਰ ਮਿਚੀ ਹੋਈ ਹੈ ਭਾਵੇਂ ਉਹ ਮਲਾਜਮ ਹੈ ਭਾਵੇਂ ਮਜ਼ਦੂਰ ਹੈ ਭਾਵੇਂ ਉਹ ਕਿਸੇ ਵੀ ਕੈਟਾਗਰੀ ਚਾ ਭਾਵੇਂ ਫੈਕਟਰੀ ਦੇ ਵਿੱਚ ਹੈ ਮਨਰੇਗਾ ਹਰ ਇੱਕ ਵਰਗ ਦੁਖੀ ਹੈ ਇਹਨਾਂ ਤੋਂ ਕਿਉਂ ਦੁਖਿਆ ਕਿਉਂਕਿ ਅਸੀਂ ਆਪਣੇ ਦੇ ਲਈ ਇਹ ਗੱਲ 7 ਮਹੀਨੇ ਦੇ ਵਿੱਚ ਸਾਡੇ ਕੋਲ ਇੱਕ ਵੀ ਇਹਨਾਂ ਦਾ ਮਾ ਦਾ ਪੁੱਤ ਮਨਿਸਟਰ ਚੇਅਰਮੈਨ ਕੋਈ ਪਰਦਾ ਨਹੀਂ ਆ ਜਾਵੇ ਨਹੀਂ ਇਹਨਾਂ ਨੂੰ ਪਿਛੇ ਦੀ ਕੋਈ ਲੋੜ ਨਹੀਂ ਕੁਰਸੀ ਇਹਨਾਂ ਨੂੰ ਮਿਲ ਗਈ ਕੁਰਸੀ ਤੇ ਹੀ ਹਿੰਮਤ ਸੀ ਇਹ ਅੱਜ ਜਿਹੜੀ ਪੰਜਾਬ ਦੀ ਸਰਕਾਰ ਚੱਲ ਰਹੀ ਹੈ ਉਹ ਐ ਲੱਗਦਾ ਵੀ ਸਰਕਾਰ ਪੰਜਾਬ ਤੇ ਹੈ ਹੀ ਨਹੀਂ ਦਿੱਲੀ ਤੋਂ ਆ ਜਾਂਦਾ ਕਦੇ-ਕਦਾਈ ਹੁਕਮ ਉਹ ਲਾਗੂ ਕਰ ਦਿੰਦੇ ਨੇ ਇਸ ਕਰਕੇ ਜਿਹੜਾ ਅੱਜ ਅਸੀਂ ਮੋਰਚਾ ਲਾਇਆ ਜੋ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਸਰਕਾਰ ਮੁਕਰ ਗਈ ਇਸ ਮੁਕਰਨ ਦੇ ਖਿਲਾਫ ਅਸੀਂ ਵੱਡੇ ਪੱਧਰ ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀ ਨਾ ਸੁਣਾਈ ਹੋਈ ਇਹ ਪਾਲਿਸੀ ਰੱਦ ਕਰਕੇ ਜਾਂ ਪਾਲਿਸੀ ਦੇ ਵਿੱਚ ਸੋਧ ਕਰਕੇ ਸਾਨੂੰ ਸਿੱਧਾ ਭਖਤਾਨ ਨਾ ਕੀਤਾ ਗਿਆ ਤਾਂ ਅਸੀਂ ਵੱਡਾ ਪ੍ਰੋਗਰਾਮ ਕੋਈ ਲਿਖਾਂਗੇ ਉਹ ਫੈਸਲਾ ਸਾਡੀ ਸੰਘਰਸ਼ ਕਮੇਟੀ ਨੇ ਕਰਨਾ ਇੱਕ ਜਾਂ ਦੋ ਤਰੀਕ ਨੂੰ ਉਹ ਫੈਸਲਾ ਹੋ ਜਾਏਗਾ ਜਾਂ ਅਸੀਂ ਕੰਮ ਬੰਦ ਕਰਨਾ ਕੀ ਕਰਨਾ ਕਿਉਂਕਿ ਅਗਸਤ ਦੇ ਵਿੱਚ ਇਹਨਾਂ ਨੇ ਅਨਾਜ ਹੈ ਜਿਹੜਾ ਉਹ ਬਾਹਰ ਸਪਲਾਈ ਕਰਨਾ ਰੈਸ ਦੇ ਸਟਾਕ ਵਾਸਤੇ ਪਰ ਜੇਕਰ ਇਹ ਫੈਸਲਾ ਲਿਆ ਜਾਂਦਾ ਕਿ ਅਸੀਂ ਸਪੈਸਲਾ ਭਰਨੀ ਆ ਨਹੀਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਦੱਸ ਦੰਦਾ ਇਹ 3-4 ਦਿਨ ਦੇ ਵਿੱਚ ਅਸੀਂ ਹਾਂ ਭਜਾਣਗੇ ਪਰ ਅਸੀਂ ਵੀ ਉਹ ਅੱਕੇ ਹੋਏ ਐ ਇਹਨਾਂ ਤੋਂ ਜਿੰਨਾ ਚਿਰ ਇਹ ਫਿਰ ਨੋਟੀਫਿਕੇਸ਼ਨ ਜਾਰੀ ਕਰਨਗੇ ਨਹੀਂ ਇੰਨਾ ਚਿਰ ਅਸੀਂ ਵੀ ਫਿਰ ਕੰਮ ਐ ਜਿਹੜਾ ਉਹ ਨਹੀਂ ਚਲਾਵਾਂਗੇ ਅੱਜ ਦੇ ਜ ਦੋ ਮੰਤਰੀ ਨੇ ਉਹਨਾਂ ਨਾਲ ਥੋੜੀ ਰਾਤਾ ਹੋਇਆ ਕਿ ਉਹਨਾਂ ਨੇ ਬਾਹ ਫੜੀ ਰੋਟੀ ਵੀ ਮੰਤਰੀ ਤਾਂ ਪਹਿਲਾਂ ਤਾਂ ਵਿਸ਼ਵਾਸ ਤੇ ਭਰੋਸੇ ਚ ਚਲੰਦੇ ਰਹੇ ਜੀ ਵੀ ਇਲੈਕਸ਼ਨ ਐ ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ ਨੇ ਵੀ ਕਹਿਤਾ ਵਿੱਤ ਮੰਤਰੀ ਸਾਹਿਬ ਨੇ ਵੀ ਕਹਿਤਾ ਫੂਡ ਸਪਲਾਈ ਮੰਤਰੀ ਨੇ ਵੀ ਕਹਿਤਾ ਤੇ ਗੱਲੇ ਕੋਈ ਨਹੀਂ ਮੈਂ ਇੱਕ ਉਹ ਬੰਦਾ ਜਿਹੜਾ ਕਿ ਕਾਮਰੇਡ ਉਹ ਤਾਂ ਇਹੋ ਜੀ ਗੱਲਾਂ ਕਰਦਾ ਸੀ ਪਰ ਸਾਨੂੰ ਆਇਆ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਾਮਰੇਡ ਨਹੀਂ ਇਹ ਤਾਂ ਠੇਕੇ ਲੰਦਾ ਸੀ ਲੇਬਰਾਂ ਦੇ ਜਿੰਨੂੰ ਮਤਵਲ ਸਾਰਾ ਕੁਝ ਇਸ ਗੱਲ ਬਾਰੇ ਨੌਲਜ ਹੈ ਵੀ ਜਿਹੜਾ ਮਜ਼ਦੂਰ ਹੈ ਉਸ ਨੂੰ ਕਿੱਦਾਂ ਲੁੱਟਿਆ ਜਾ ਸਕਦਾ ਪਰ ਅੱਜ ਅਸੀਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਤੁਸੀਂ ਅੱਜ ਤਾਈਂ ਲੁੱਟਦੇ ਆਏ ਹੋ ਪਰ ਅੱਜ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਵਰਕਰਾਂ ਨੂੰ ਲੋਪੇ ਨਹੀਂ ਦਮਾਗੇ ਤੁਹਾਡਾ ਮੁਕਾਬਲਾ ਕਰਾਂਗੇ ਭਾਵੇਂ ਸਾਨੂੰ ਕੰਮ ਬੰਦ ਦੀ ਕਾਲ ਕਰਨੀ ਪਏ ਜਾਂ ਕੋਈ ਵੱਡਾ ਪ੍ਰਦਰਸ਼ਨ ਕਰਨਾ ਜੇ ਤੁਸੀਂ ਗੱਲ ਕੀਤੀ ਹੈ ਇਸ ਟਾਈਮ ਹਰੇਕ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ ਕੀ ਲੱਗਦਾ ਪੂਰੇ ਪੰਜਾਬ ਲੈਵਲ ਦਾ ਤੁਹਾਡੇ ਪ੍ਰਦਰਸ਼ਨ ਹੋਣ ਦੀ ਆਸ ਹੈ ਕੀ ਪੂਰੇ ਪੰਜਾਬ ਦੇ ਵਿੱਚ ਆਸ ਹੈ ਜੇ ਪੂਰੇ ਪੰਜਾਬ ਚ ਹੋ ਰਿਹਾ ਨਹੀਂ ਇਕੱਠੇ ਹੋ ਕੇ ਪੂਰੇ ਪੰਜਾਬ ਦਾ ਇੱਕ ਜਗ੍ਹਾ ਤੇ ਆ ਕੇ ਉਹ ਜਿਹੜਾ ਅਗਲਾ ਪ੍ਰੋਗਰਾਮ ਉਹ ਲਿਖਾਂਗੇ ਉਹ ਫਿਰ ਪੰਜਾਬ ਦੇ ਵਿੱਚ ਕਿਤੇ ਵੀ ਇੱਕ ਜਗ੍ਹਾ ਤੇ ਕਰਾਂਗੇ ਭਾਵੇਂ ਉਹ ਮੁੱਖ ਮੰਤਰੀ ਦੀ ਕੋਠੀ ਹੋਵੇ ਜਾ ਕਿਸੇ ਹੋਰ ਮੰਤਰੀ ਦੀ ਹੋ ਤੁਸੀਂ ਚੇਤਾਵਨੀ ਕੀ ਦੇਣੀ ਚਾਹੁੰਦੇ ਹੋ ਅੱਜ ਪੰਜਾਬ ਸਰਕਾਰ ਨੂੰ ਅੱਜ ਤਾਂ ਅਸੀਂ ਬੇਨਤੀ ਉਹ ਕਰਦੇ ਆਂ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਬਗੈਰ ਟੈਂਡਰ ਬਗੈਰ ਸਿਕਿਉਰਿਟੀ ਤੋਂ ਇਹਨਾਂ ਨੂੰ ਕੰਮ ਦੇ ਦਿਓ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਭੁਗਤਣ ਲਈ ਤਿਆਰ ਹੋ ਜਾਓ ਭਾਵੇਂ ਉਹ ਜੰਗਲੀ ਚੋਣਾਂ ਨੇ ਚਾਰ ਜਾਂ ਫਿਰ ਜ਼ਿਲ੍ਹਾ ਪ੍ਰਸ਼ਦ ਬਲਾਕ ਸੰਮਤੀਆਂ ਨੇ ਅਸੀਂ ਇਹਨਾਂ ਦਾ ਜਿੱਧਰ ਨੂੰ ਇਹਨਾਂ ਦੀ ਗੱਡੀ ਹੋਏ ਕਰੇਗੀ ਉਥੇ ਪਾਸੇ ਨੂੰ ਮੁੜਾਂਗੇ ਅਸੀਂ ਪੂਰੇ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆ ਪੱਲੇਦਾਰ ਇਹਨਾਂ ਨੂੰ ਇਹ ਨਤੀਜੇ ਭੁਗਤਣੇ ਪੈਣੇ ਆ ਜੇਕਰ ਪੱਲੇਦਾਰ ਮਜ਼ਦੂਰਾਂ ਦੀ ਇਹ ਮੰਗ ਇਹਨਾਂ ਨੇ ਪੂਰੀ ਨਾ ਕੀਤੀ